ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਤੁਹਾਨੂੰ ਜੋ ਆਪਾਂ ਮੁਰਾ ਨਸਲ ਦੀ ਮੱਝ ਦਿਖਾਉਣ ਜਾ ਰਹੇ ਹਾਂ, ਇਹ ਮੱਝ ਜੋ ਕਿ ਵਿਕਾਊ ਆ। ਇਹ ਡਿਸਟ੍ਰਿਕਟ ਫਿਰੋਜ਼ਪੁਰ, ਤਹਿਸੀਲ ਜੋ ਕਿ ਇਹਨੂੰ ਗੁਰੂ ਹਰਸਹਾਇ ਲੱਗਦੀ ਆ। ਇਹ ਨਿੱਜਰ ਪਿੰਡ ਜੋ ਕਿ ਫਰੀਦਕੋਟ ਰੋਡ ਦੇ ਉੱਪਰ ਬਿਲਕੁਲ ਇਹ ਪਿੰਡ ਆ ਨਿੱਜਰ। ਇਹ ਆਪਣੇ ਇੱਕ ਸੱਜਣ ਕੋਲੇ ਮੱਝ ਵਿਕਾਊ ਆ ਤੇ ਇਹ ਪਿੱਛੇ ਇਹਦੇ ਘਰ ਘਰ ਦੀ ਇਹਦੀ ਮੱਝ ਆ। ਇਹਦੀ ਪੂਰੀ ਆਪਾਂ ਡਿਟੇਲ ਵੀ ਲਵਾਂਗੇ ਬਾਈ ਕੋਲੋਂ ਤੇ ਤੁਹਾਨੂੰ ਪਹਿਲਾਂ ਚੰਗੀ ਤਰ੍ਹਾਂ ਮੱਝ ਦਿਖਾਉਂਦੇ ਆ। ਇਹ ਦੇਖੋ, Murrah ਨਸਲ ਦੀ ਮੱਝ ਆ। ਸੂਣ ਦੇ ਲਗਭਗ ਦਸ ਤੋਂ ਬਾਰਾਂ ਦਿਨ ਅਜੇ ਲੈਂਦੀ ਆ। ਥੋੜ੍ਹਾ ਤੁਹਾਨੂੰ ਥਣ ਹਵਾਨਾ ਵਗੈਰਾ ਵਿਖਾਉਂਦੇ ਆ। ਥੱਲੋਂ ਅੱਡਰ ਦੀ ਕੁਆਲਿਟੀ ਆ, ਥਣ ਕਾਫੀ ਲੰਮਾ ਹੈ, ਗਿੱਠ ਗਿੱਠ ਦੀ ਦੂਰੀ ਤੇ ਥਣ ਏ ਜੋ। ਤੁਹਾਨੂੰ ਮਿਲਾਉਣੇ ਆ ਬਾਈ ਜੀ ਨਾਲ। ਇਹ ਬਾਈ ਦੇ ਕੋਲ ਪਿਛਲੇ ਸਾਲ ਦੀ ਬਾਈ ਤੁਹਾਡੇ ਕੋਲ ਹੀ ਪਿੱਛੇ ਹੀ?
ਹਾਂਜੀ ਹਾਂਜੀ।
ਪਹਿਲਾਂ ਤੁਸੀਂ ਨਾਂ ਪਹਿਲਾਂ ਆਪਣਾ ਨਾਮ ਬੋਲੋ ਜੀ।
ਆਪਣੇ। ਮੇਰਾ ਨਾਮ ਗੁਰਪਿੰਦਰ ਸਿੰਘ ਹੈ ਜੀ।
ਗੁਰਪਿੰਦਰ ਸਿੰਘ ਜੀ।
ਹਾਂਜੀ।
ਥੋੜ੍ਹਾ ਉੱਚੀ ਬੋਲਿਆ ਜੀ। ਤੇ ਗੁਰਪਿੰਦਰ ਸਿੰਘ ਜੀ, ਪਿਛਲੇ ਸੂਏ ਤੁਹਾਡੇ ਕੋਲ ਸੀਗੀ ਇਹ?
ਹਾਂਜੀ ਹਾਂਜੀ, ਆਪਣੇ ਘਰੇਲੂ ਘਰ ਦੀ।
ਘਰ ਦੀ ਆ। ਤੇ ਕਿੰਨਾ ਦੁੱਧ ਚੋਂਦੇ ਰਹੇ ਪਿਛਲੀ ਵਾਰ ਤੁਸੀਂ ਇਹਦੇ ਤੋਂ?
ਪਿਛਲੇ ਸੂਏ ਵੀਹ ਦੇ ਕਰੀਬ ਦਿੰਦੀ ਰਹੀ ਹੈ।
ਵੀਹ ਦੇ ਕਰੀਬ ਦਿੰਦੀ ਰਹੀ ਆ। ਠੀਕ ਆ।
ਹੁਣ ਵੀ ਜੇ ਗੱਭਣ ਵੇਖਦੀ ਠੀਕ ਆ, ਨਹੀਂ ਸੂਈ ਦਾ ਆਪਾਂ ਇੰਨਾ ਚਵਾਉਂਦੇ ਉਹਦੀ ਵੀ ਇੱਛਾ ਰੱਖਦੇ ਆ, ਕੋਈ ਚੱਕਰ ਨਹੀਂ, ਸੂਈ ਸਵਾਈ ਵੀ ਦੇ ਲੈ।
ਅੱਛਾ, ਸੂਈ ਸੂਈ ਵੀ ਦੇ ਦੋਗੇ?
ਕੋਈ ਚੱਕਰ।
ਕਿੰਨਾ ਟਾਈਮ ਪਿਆ ਇਹਦਾ ਸੂਣ ਦਾ?
ਇਹਦੇ ਅੱਜ ਤੋਂ ਦਸ ਦਿਨ ਦਿਨਾਂ ਚ ਪਏ ਆ, ਬਾਕੀ ਹੋ ਸਕਦਾ ਦਿਹਾੜੀ ਵੱਧ ਲੈ ਜੇ ਜਾਂ ਪੂਰੇ ਕਰ ਦੇ, ਦਸ ਕੁ ਦਿਨ ਅੰਦਾਜ਼ੇ ਨਾਲ ਲਊ।
ਦਸ ਦਿਨ ਲੈ ਜੂਗੀ?
ਹਾਂਜੀ।
ਠੀਕ ਆ, ਦਿਹਾੜੀ ਵੱਧ ਵੀ ਜਾ ਸਕਦੀ ਹੈ।
ਹਾਂਜੀ ਹਾਂਜੀ, ਅੰਦਾਜ਼ਾ ਦਸ ਦਿਨ ਮੰਨ ਕੇ ਚੱਲੋ ਪੱਕੇ ਕਾਗਜ਼ਾਂ ਦੇ ਜਿਹੜੇ ਪਏ।
ਠੀਕ ਆ। ਪਿਛਲੇ ਸੂਏ ਬਾਈ ਇਹਦੀ ਬੋਲ ਰਹੇ ਨੇ ਵੀਹ ਲੀਟਰ ਦੇ ਕਰੀਬ ਆਪਾਂ ਜੋ ਕਿ ਦੁੱਧ ਚੋਂਦੇ ਰਹੇ ਹਾਂ। ਇਹਨਾਂ ਦਾ ਕਹਿਣਾ ਹੈ ਜੇ ਕੋਈ ਸੂਣ ਤੋਂ ਬਾਅਦ ਵੀ ਲੈਂਦਾ, ਆਪਾਂ ਵੀਹ ਪਲੱਸ ਚਵਾਵਾਂਗੇ। ਲੈ ਪਿੰਦਾ ਜੀ, ਮਾੜਾ ਜਿਹਾ ਛੱਡ ਕੇ ਦਿਖਾਓ, ਤੋਰ ਕੇ ਦਿਖਾਏ ਮਾੜਾ ਜਿਹਾ। ਇਹ Murrah ਨਸਲ ਦੀ ਮੱਝ ਜੋ ਕਿ ਵਿਕਾਊ ਆ।
ਗਲੀ ਚ ਕੱਢ।
ਹਾਂ, ਕੱਢ ਦੇ। ਇਹ ਡਿਸਟ੍ਰਿਕਟ ਫਿਰੋਜ਼ਪੁਰ ਜੋ ਕਿ ਤਹਿਸੀਲ ਗੁਰੂ ਹਰਸਹਾਇ, ਪਿੰਡ ਜੋ ਕਿ ਇਹਨੂੰ ਨਿੱਜਰ ਲੱਗਦਾ। ਚੰਗੀ ਪਲੀ ਹੋਈ ਮੱਝ ਆ। ਲਿਆਓ ਪਿੰਦਾ ਜੀ, ਪਿੱਛਾਂ ਲਿਆਓ। ਦੁੱਧ ਵਾਲੀ ਮੱਝ ਆ ਬਈ, ਬਿਲਕੁਲ ਪਤਲੀ ਚਮੜੀ ਵਾਲੀ ਜੋ ਕਿ ਮੱਝ ਆ, ਦੁੱਧ ਕੱਢਣ ਵਾਲੀ ਮੱਝ। ਪਿਛਲੇ ਸੂਏ ਬਾਈ ਜੀ ਵੀਹ ਲੀਟਰ ਦੇ ਕਰੀਬ ਜੋ ਕਿ ਦੁੱਧ ਚੋਂਦੇ ਰਹੇ ਆ। ਉਹਨਾਂ ਦਾ ਕਹਿਣਾ ਜੇ ਕੋਈ ਸੂਈ ਸਵਾਈ ਤੋਂ ਲੈ ਜਾਂਦਾ ਹੈ, ਵੀਹ ਲੀਟਰ ਦੇ ਕਰੀਬ ਆਪਾਂ ਦੁੱਧ ਚਵਾ ਕੇ ਦਿਆਂਗੇ। ਹਾਂਜੀ ਪਿੰਦਾ ਜੀ, ਤੁਸੀਂ ਆਪਣਾ ਮੋਬਾਈਲ ਨੰਬਰ ਵਗੈਰਾ ਬੋਲ ਦਿਓ।
ਮੋਬਾਈਲ ਨੰਬਰ ਪਚਾਨਵੇਂ ਨੌਂ ਛੱਬੀ
ਪਚਾਨਵੇਂ ਨੌਂ ਛੱਬੀ ਪੱਚੀ ਪੰਜ ਸਤਾਨਵੇਂ।
ਪੱਚੀ ਪੰਜ ਸਤਾਨਵੇਂ।
ਤੇ ਪਿੰਦਾ ਜੀ, ਇਹਦਾ ਮੁੱਲ ਕੀ ਕਰਦੇ ਜੀ?
ਮੁੱਲ ਫੋਨ ਤੇ ਹੋ ਜਾਊਗਾ।
ਅੱਛਾ, ਫੋਨ ਤੇ ਦੱਸੋਗੇ?
ਤੇ ਕਰ।
ਠੀਕ ਆ ਜੀ। ਪਿੰਦਾ ਜੀ ਕਹਿੰਦੇ ਆ ਵੀ ਆਪਾਂ ਫੋਨ ਜੋ ਮੁੱਲ ਕਰਨਾ ਹੈ ਉਹ ਫੋਨ ਤੇ ਕਰਾਂਗੇ। ਲਓ ਬਾਈ ਜੀ, ਕਿਸੇ ਨੇ ਆਪਣੇ ਘਰ ਵਾਸਤੇ ਦੁੱਧ ਤੇ ਪਾਉਣੀ ਆ ਮੱਝ, ਘਰ ਵਾਸਤੇ ਰੱਖਣ ਨੂੰ ਬਹੁਤ ਵਧੀਆ, ਥਣ ਲੇਵੇ ਦੀ ਵੀ ਚੰਗੀ ਆ, ਵਿਰਲ ਵੀ ਕਾਫੀ ਆ। ਅਜੇ ਲਗਭਗ ਦਸ ਦਿਨ ਦੀ ਜੋ ਦਸ ਗਿਆਰਾਂ ਦਿਨ ਦੀ ਜੋ ਕਿ ਕੱਚੀ ਆ। ਅਜੇ ਤਾਂ ਥੱਲੋਂ ਬੰਨਾ ਜੋ ਅੱਡਰ ਵਗੈਰਾ ਜੋ ਬੰਨਾ, ਇਹ ਪੂਰੇ ਥਣਾਂ 'ਚ ਦੁੱਧ ਭਰਨਾ ਇਹਨੇ।
ਸੀਲ ਸੂਲ ਬਹੁਤ ਆ, ਜਿਵੇਂ ਮਰਜ਼ੀ ਕੀਤੀ ਹੈ ਗੱਭਣ ਨੂੰ ਕੋਈ ਚੱਕਰ।
ਲੋ ਹੱਥ ਵਗੈਰਾ ਜਿਵੇਂ ਮਰਜ਼ੀ ਲਾਈਓ, ਸੀਲ ਵੀ ਕਾਫੀ ਆ।
ਬਹੁਤ ਠੰਡੀ।
ਕਿੰਨਾ ਸਮਾਂ ਲੰਮਾ ਸਮਾਂ ਮਿਲਦੀ ਆ?
ਹਾਂਜੀ ਹਾਂਜੀ।
ਕਿੰਨਾ ਚਿਰ ਪਹਿਲਾਂ ਛੱਡਦੀ?
ਘੱਟੋ ਘੱਟ ਘੱਟੋ ਘੱਟ ਦਸ ਗਿਆਰਾਂ ਕਿਲੋ ਤੋਂ ਤਾਂ ਡਰਾਈ ਕੀਤੀ।
ਦਸ ਗਿਆਰਾਂ ਕਿਲੋ ਛੱਡੀ ਆ, ਤੁਸੀਂ ਆਪ ਛੱਡੀ ਆ?
ਹਾਂ ਹਾਂਜੀ ਹਾਂਜੀ ਆਪ।
ਤੇ ਕਿੰਨਾ ਚਿਰ ਪਹਿਲਾਂ ਛੱਡਦੀ ਸੀਗੀ?
ਤਿੰਨ ਮਹੀਨੇ।
ਤਿੰਨ ਮਹੀਨੇ ਪਹਿਲਾਂ ਛੱਡਦੀ ਸੀ ਤੁਸੀਂ?
ਹਾਂਜੀ ਹਾਂਜੀ।
ਆ ਇਹ ਮਿਲੀ ਜਾਂਦੀ ਸੀਗੀ, ਇਹਦੇ ਵੱਲੋਂ ਕੋਈ ਨਾਂ ਨਹੀਂ ਸੀਗੀ।
ਨਾ।
ਠੀਕ ਆ। ਲਓ ਬਾਈ ਜੀ, ਮੋਹਰਾ ਨਸਲ ਦੀ ਮੱਝ। ਬਾਈ ਦਾ ਨਾਂ ਜੋ ਕਿ ਪਰਵਿੰਦ ਪਰਵਿੰਦਰ ਗੁਰਪਿੰਦਰ ਸਿੰਘ ਹੈ ਜੀ, ਪਿੰਡ ਨਿੱਜਰ।
ਗੁਰਪਿੰਦਰ, ਪਿੰਡ ਨਿੱਜਰ।
ਮੋਬਾਈਲ ਨੰਬਰ ਜੋ ਕਿ ਇਹਨਾਂ ਬੋਲਤਾ, ਆਪਾਂ ਉੱਪਰ ਸਕਰੀਨ ਦੇ ਵੀ ਜੋ ਕਿ ਆਪਾਂ ਨੰਬਰ ਜੋ ਕਿ ਆਪਾਂ ਦੇ ਦਿਆਂਗੇ ਬਾਈ ਜੀ ਦਾ। ਲਓ ਜੀ, ਕਿਸੇ ਵੀਰ ਨੂੰ ਜ਼ਰੂਰਤ ਆ ਬਾਈ ਨਾਲ ਕਨੈਕਟ ਕਰ ਲਓ।